ਦਾ ਮਾਮਲਾ ਕੋਈ ਆ ਕਿ ਸਿਕਨਡ ਸਟਰੀਸ ਹੋਇਆ ਜੀ ਅੱਜ ਤਰਨਤਾਰਨ ਵਿਖੇ ਦੋ ਫਾਇਰਿੰਗ ਇਨਸੀਡੈਂਟਸ ਹੋਏ ਸੀਗੇ ਸਭ ਤੋਂ ਪਹਿਲਾਂ ਤਕਰੀਬਨ 9:30 ਵਜੇ ਸਵੇਰੇ ਜਿਹੜਾ ਡਾਕਟਰ ਚੋਪੜਾ ਦਾ ਕਲੀਨਿਕ ਹੈਗਾ ਪਿੱਖੀ ਵਿੰਡ ਵਿਖੇ ਉਹਨਾਂ ਦੇ ਘਰ ਦੇ ਸਾਹਮਣੇ ਫਾਇਰਿੰਗ ਹੋਈ ਹੈ ਤੇ ਕਿਸੇ ਨੂੰ ਇੰਜਰੀ ਨਹੀਂ ਆਈ ਪਰ ਉਹਨਾਂ ਦਾ ਜੋ ਕੇਸ ਸੀਗਾ ਉਹਦੇ ਚ ਪ੍ਰਭ ਦਾਸੂ ਵੱਲੋਂ ਉਹਨਾਂ ਨੂੰ ਇੱਕ ਐਕਸਟਰਸ਼ਨ ਕਾਲਾਈ ਹੋਈ ਸੀ ਜਿਸ ਦੇ ਉੱਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀਗੀ ਉਸ ਤੋਂ ਬਾਅਦ 11:15 ਵਜੇ ਜਿਹੜਾ ਹੈਗਾ ਸੈਂਟ ਕਬੀਰ ਕਨਵੈਂਟ ਸਕੂਲ ਹੈ ਜਿਹੜਾ ਸਦਰ ਪੱਟੀ 'ਚ ਹੈ ਆ ਇੱਥੇ ਇਹਦੇ ਗੇਟ ਦੇ ਸਾਹਮਣੇ ਕਾਰਿੰਗ ਕੀਤੀ ਗਈ ਆ ਇਹਨਾਂ ਨੂੰ ਫੋਲੋ ਕਰਦੇ ਕਰਦੇ ਸਾਡੀ ਜਿਹੜੀ ਪੁਲਿਸ ਪਾਰਟੀ ਆ ਉਸਨੇ ਬਹੁਤ ਹੀ ਬਹਾਦਰੀ ਅਤੇ ਸੂਧਬੂਝ ਨਾਲ ਫੋਲੋ ਕਰਦੇ ਕਰਦੇ ਪਿੰਡ ਦਾਸੂਵਾਲ ਦੇ ਵਿੱਚ ਜਿਹੜਾ ਇੱਕ ਗੁਰਸਾਬ ਸਿੰਘ ਹੈ ਜੋ ਕਿ ਪ੍ਰਭ ਦਾਸੂਵਾਲ ਦਾ ਬੜਾ ক্লোਜ਼ ਅਸੋਸੀਏਟ ਵੀ ਆ ਤੇ ਨਜ਼ਦੀਕੀ ਰਿਸ਼ਤੇਦਾਰ ਵੀ ਆ ਉਹਦੇ ਘਰ ਨੂੰ ਘੇਰਾ ਪਾਇਆ ਪੁਲਿਸ ਨੇ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਵਾਰਨਿੰਗਸ ਦਿੱਤੀਆਂ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹਨਾਂ ਕੋਲ ਵੈਪਨਸ ਹੈਗੇ ਨੇ ਕਿ ਤੁਸੀਂ ਆਪਣੇ ਆਪ ਨੂੰ ਸਰੈਂਡਰ ਕਰ ਦਿਓ ਪਰ ਬਿਨਾ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਤਾਬੜ ਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ ਜਵਾਬੀ ਫਾਇਰਿੰਗ ਦੇ ਵਿੱਚ ਚਾਰ ਜਾਣੇ ਨੇ ਜੋ ਇਹਨਾਂ ਦੇ ক্লোਜ਼ ਅਸੋਸੀਏਟਸ ਨੇ ਗੁਰਗੇ ਨੇ ਜੋ ਇਹਨਾਂ ਦੇ ਉਹ ਇੰਜਰ ਹੋਏ ਅਤੇ ਦੋ ਬੰਦੇ ਜਿਹੜੇ ਨੇ ਉਹ ਮੌਕੇ ਤੋਂ ਫਰਾਰ ਹੋਏ ਜ਼ਿਆਦਾ ਵੀ ਹੋ ਸਕਦੇ ਨੇ ਇਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਇਹਨਾਂ ਚਾਰਾਂ ਦੇ ਜੀ ਇਹਨਾਂ ਚਾਰਾਂ ਦੇ ਨਾਮ ਹਨ ਰਣਦੀਪ ਸਿੰਘ ਗੁਰਜੰਟ ਸਿੰਘ ਜਕਸੀਰ ਸਿੰਘ ਅਤੇ ਮਲਕੀਤ ਸਿੰਘ ਮੌਕੇ ਤੋਂ ਤਿੰਨ ਨੇ ਜਿਹੜੇ ਵੈਪਨ ਰਿਕਵਰ ਕੀਤੇ ਗਏ ਨੇ ਤੇ ਹੋਰ ਵੈਪਨਸ ਦੀ ਭਾਲ ਜਾਰੀ ਹੈ ਤੁਸੀਂ ਦੇਖ ਸਕਦੇ ਹੋ ਛੋਨਾਖੜਾ ਜੀ ਵੈਪਨਸ ਦੀ ਭਾਲ ਜਾਰੀ ਹੈ ਹੋ ਸਕਦਾ ਸਾਨੂੰ ਮਿਲਿਆ ਕਿ ਹੋਰ ਵੈਪਨਸ ਦੀ ਰਿਕਵਰੀ ਹੋਵੇ ਤੇ ਇੱਕ ਪਿਸਟਲ 34 ਅਤੇ ਦੋ ਰਾਈਫਲ 12 ਬੋਰ ਐਂਡ 315 ਬੋਰ ਨਦੀ ਮੌਕੇ ਤੋਂ ਮੌਕੇ ਤੋਂ ਇਹਨਾਂ ਵੈਪਨ ਦੀ ਰਿਕਵਰੀ ਕੀਤੀ ਗਈ ਹੈ ਜਿਹੜੇ ਇੰਜਰਡ ਨੇ ਉਹਨਾਂ ਨੂੰ ਹਸਪਤਲ ਪਹੁੰਚਾਇਆ ਗਿਆ ਹੈ ਤੇ ਕਾਨੂੰਨ ਮੁਤਾਬਕ ਐਫ ਆਈ ਆਰ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ